ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਭੈਣਾਂ ਲਈ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਸੂਟ। ਗਰਮੀ ਬਹੁਤ ਜ਼ਿਆਦਾ ਵੱਧ ਚੁੱਕੀ ਹੈਗੀ, ਇਸ ਲਈ ਜਿਹੜੇ ਆਪਾਂ ਲੈ ਕੇ ਆਏ ਅੱਜ ਸੌਫਟ ਕਾਟਨ ਦੁਪੱਟੇ ਨਾਲ ਸੂਟ ਲੈ ਕੇ ਆਏ। ਪਿਓਰ ਮਲਮਲ ਦਾ ਦੁਪੱਟਾ ਰਹਿਣ ਵਾਲਾ ਗਾ, ਮਿਕਸ ਬਿਲਕੁਲ ਨਹੀਂ ਹੋਊਗਾ। ਜਿਹੜੀਆਂ ਮੇਰੀਆਂ ਭੈਣਾਂ ਨੂੰ ਕਲਰ ਡਿਜ਼ਾਈਨ ਪਸੰਦ ਆ, ਦਿੱਤੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ ਤੇ ਸੂਟ ਘਰ ਬੈਠੇ ਮੰਗਵਾ ਸਕਦੇ ਹੋਗੇ। ਰੇਟ ਹੈ ਜਿਹੜਾ ਆਪਾਂ ਵੀਡੀਓ ਦੇ ਨਾਲ ਹੀ ਦੱਸਦੇ ਹੁੰਦੇ ਆਂਗੇ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣਿਆ ਕਰੋ, ਸਕਿਪ ਨਾ ਕਰਿਆ ਕਰੋ। ਪੇਮੈਂਟ ਦਾ ਮੈਥਡ ਜਿਹੜਾ ਆਪਣਾ ਆਨਲਾਈਨ ਰਹਿਣ ਵਾਲਾ, ਆਨਲਾਈਨ ਪੇਮੈਂਟ ਕਰਕੇ ਤੁਸੀਂ ਕਿਸੇ ਵੀ ਪ੍ਰਕਾਰ ਦਾ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਬਾਕੀ ਕੋਈ ਆਪਣਾ ਫਰਾਡ ਵਾਲਾ ਚੱਕਰ ਨਹੀਂ ਹੈਗਾ। ਜਿੱਦਾਂ ਤੁਸੀਂ ਜੁੜੋਗੇ ਸਾਡੇ ਨਾਲ, ਤੁਹਾਨੂੰ ਸਾਰਾ ਪਤਾ ਲੱਗ ਜਾਣਾ। ਡਿਟੇਲ ਆ ਜਿਹੜੀ ਪੂਰੀ ਸੂਟਾਂ ਦੀ ਆਪਣੀ ਵੀਡੀਓ ਦੇ ਵਿੱਚ ਲਾਈਵ ਦਿੱਤੀ ਹੁੰਦੀ ਹੈਗੀ। ਸਾਰਾ ਆਪਾਂ ਦੱਸਦੇ ਹੁੰਦੇ ਆ ਕਿੱਦਾਂ ਦਾ ਫੈਬਰਿਕ ਲੱਗਿਆ ਹੋਇਆ, ਕਿੱਦਾਂ ਦਾ ਸਟੱਫ ਆ, ਕਿੱਦਾਂ ਦਾ, ਜਿੱਦਾਂ ਦਾ ਰੇਟ ਹੁੰਦਾ ਉੱਦਾਂ ਦਾ ਆਪਾਂ ਜ਼ਰੂਰ ਕਸਟਮਰ ਤੱਕ ਭੇਜਣ ਦੀ ਕੋਸ਼ਿਸ਼ ਕਰਦੇ ਆਂਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਆ ਵੀਡੀਓ ਦੀ ਸਟਾਰਟਿੰਗ। ਫਸਟ ਸੂਟ ਜਿਹੜਾ ਆਪਣਾ ਰਹਿਣ ਵਾਲਾ ਗਾ, ਗ੍ਰੇ ਕਲਰ ਦਾ ਰਹਿਣ ਵਾਲਾ ਗਾ। ਪਿਓਰ ਸੌਫਟ ਕਾਟਨ ਦੇ ਸੂਟ ਨੇ ਇਹ, ਬਿਲਕੁਲ ਵੀ ਮਿਕਸ ਨਹੀਂ ਹੈਗਾ ਇਹਨਾਂ ਦੇ ਵਿੱਚ। ਇਹ ਆਪਾਂ ਤੁਹਾਨੂੰ ਨਾਲ ਹੀ ਦੱਸ ਦਿੰਨੇ ਆਂਗੇ। ਬਾਟਮ ਜਿਹੜੀ ਲੱਗੀ ਹੋਈ ਹੈ ਇਹਦੇ ਨਾਲ ਪਿਓਰ ਲੀਜੀ ਬੀਜੀ ਦੀ ਲੱਗੀ ਹੋਈ ਹੈ, ਬਿਲਕੁਲ ਸੌਫਟ। ਦੁਪੱਟਾ ਲੱਗਿਆ ਹੋਇਆ ਜਿਹੜਾ ਪਿਓਰ ਮਲਮਲ ਦਾ ਲੱਗਿਆ ਹੋਇਆ। ਸਾਰਾ ਡਿਜ਼ਾਈਨ ਆਪਾਂ ਤੁਹਾਨੂੰ ਸ਼ੋਅ ਕਰਦੇ ਹਾਂ। ਡਿਜ਼ਾਈਨਰ ਜਿਹੇ ਪੀਸ ਨੇ, ਬਾਕੀ ਤੁਹਾਡੇ ਰੇਟ 'ਚ ਰਹਿਣ ਵਾਲੇ ਨੇ। ਫਸਟ ਸੂਟ ਦਿਖਾਉਣੇ ਆਪਾਂ ਤੁਹਾਨੂੰ, ਗ੍ਰੇ ਕਲਰ ਦਾ ਸੂਟ ਆ। ਇਹਦੇ ਤੇ ਜਿਹੜਾ ਥੋੜਾ ਕੀਤਾ ਹੋਇਆ ਆਰੀ ਦਾ ਵਰਕ ਕੀਤਾ ਹੋਇਆ, ਥੋੜਾ ਤੁਹਾਨੂੰ ਮਿਰਰ ਵਰਕ ਮਿਲੂਗਾ, ਦੇਖ ਸਕਦੇ ਹੋਗੇ। ਆਹ ਵਾਲੀ ਡਿਜ਼ਾਈਨਿੰਗ ਹੈਗੀ ਇਹਨਾਂ ਦੇ ਸੂਟਾਂ ਦੀ, ਵਿੱਚ ਪ੍ਰਿੰਟ ਚੈੱਕ ਕਰ ਸਕਦੇ ਹੋਗੇ। 2.5-2.5 ਮੀਟਰ ਦੀ ਕੱਟ ਰਹਿਣ ਵਾਲੀ ਹੈਗੀ ਇਹਨਾਂ ਦੀ। ਆਹ ਵਾਲਾ ਆਉਣਾਗਾ ਬਾਹਾਂ ਤੇ ਡਿਜ਼ਾਈਨ। ਬਿਲਕੁਲ ਸੌਫਟ ਕਾਟਨ ਦਾ ਸਟੱਫ ਹੈਗਾ, ਮਿਕਸ ਨਹੀਂ ਹੈਗਾ ਬਿਲਕੁਲ ਵੀ। ਇੱਕ ਭੈਣ ਆਪਦੇ ਕੋਲ ਹੀ ਆਈਡੀਆ ਲਗਾ ਲੈਂਦੀਆਂ ਨੇ ਵੀ ਜਿਹੜਾ ਕਾਟਨ ਦੁਪੱਟੇ ਨਾਲ ਸੂਟ ਹੁੰਦਾ ਵਾ ਵੀ ਉਹਦੇ ਵਿੱਚ ਮਿਕਸ ਹੁੰਦਾ ਗਾ। ਜਿਹਦਾ ਸੂਟ ਦਾ ਰੇਟ ਜ਼ਿਆਦਾ ਹੋਊਗਾ, ਉਹਦੇ ਵਿੱਚ ਕਦੇ ਵੀ ਮਿਕਸ ਨਹੀਂ ਹੋਊਗਾ। ਜਿੰਨਾ ਆਪਾਂ ਘੱਟ ਰੇਟ ਵਾਲਾ ਲਵਾਂਗੇ ਕਾਟਨ ਦੁਪੱਟੇ ਨਾਲ, ਉਹਦੇ ਵਿੱਚ ਮਿਕਸ ਜ਼ਰੂਰ ਹੁੰਦਾ ਗਾ। ਇਹਦੇ ਨਾਲ ਜਿਹੜੀ ਬਾਟਮ ਰੱਖੀ ਹੋਈ ਆ, ਪਿਓਰ ਸੌਫਟ ਲੀਜੀ ਬੀਜੀ ਦੀ ਰੱਖੀ ਹੋਈ ਹੈਗੀ, ਚੈੱਕ ਕਰ ਸਕਦੇ ਹੋ। 2.5-2.5 ਦੀ ਇਹ ਤੁਹਾਨੂੰ ਕੱਟ ਮਿਲਣੀ ਹੈਗੀ। ਚਾਰ ਕਲਰ ਮਿਲਣੇ ਨੇ ਇਹਦੇ ਵਿੱਚ। ਪਿਓਰ ਮਲਮਲ ਦਾ ਦੁਪੱਟਾ ਰਹਿਣ ਵਾਲਾ ਗਾ। ਦੇਖ ਸਕਦੇ ਹੋ, ਪੂਰਾ ਖੁੱਲਾ ਡੁੱਲਾ ਦੁਪੱਟਾ ਮਿਲਣਾ ਪਿਓਰ ਮਲਮਲ ਦਾ। ਦੇਖ ਸਕਦੇ ਹੋਗੇ। ਫਸਟ ਕਲਰ ਆਪਣੇ ਕੋਲੇ ਗ੍ਰੇ ਨਾਲ ਆ ਗਿਆ। ਸੈਕੰਡ ਕਲਰ ਆ ਗਿਆ ਆਪਣੇ ਕੋਲੇ ਯੈਲੋ ਮਸਟਰਡ ਜਿਹਾ। ਡਿਜ਼ਾਈਨਿੰਗ ਸਾਰੇ ਸੂਟਾਂ ਦੀ ਸੇਮ ਆਗੀ। ਐਦਾਂ ਦਾ ਥੋੜਾ ਜਿਹਾ ਘੇਰੇ ਤੇ ਆਰੀ ਵਰਕ ਦਾ ਕੰਮ ਕੀਤਾ ਹੋਇਆ।
ਆਰੀ ਦਾ ਮਿਲਣਾ ਤੁਹਾਨੂੰ ਇਹਦੇ ਨਾਲ ਕੰਮ, ਨਾਲ ਪਲੇਨ ਬਾਟਮ ਮਿਲਣੀ ਹੈ, 2.5-2.5 ਮੀਟਰ ਦੀ ਕੱਟ ਆ ਤੇ ਨਾਲ ਵਧੀਆ ਖੁੱਲ੍ਹਾ ਡੁੱਲਾ 2.25 ਤੋਂ 2.5 ਦੇ ਵਿੱਚ ਵਿੱਚ ਤੁਹਾਨੂੰ ਮਿਲਣਾਗਾ ਦੁਪੱਟਾ। ਇਹ ਸੈਕੰਡ ਕਲਰ ਆ ਗਿਆ ਆਪਣੇ ਕੋਲੇ ਯੈਲੋ ਮਸਟਰਡ ਜਿਹਾ। ਅਗਲਾ ਕਲਰ ਆ ਗਿਆ ਆਪਣੇ ਕੋਲੇ, ਚੈੱਕ ਕਰ ਸਕਦੇ ਹੋਗੇ ਤੁਸੀਂ, ਬਹੁਤ ਜ਼ਿਆਦਾ ਪਿਆਰਾ ਜਿਹਾ। ਬਾਟਮ ਦਾ ਜਿਹੜਾ ਕੱਪੜਾ ਗਾ ਉਹ ਵੀ ਬਹੁਤ ਜ਼ਿਆਦਾ ਸੌਫਟ ਹੈਗਾ, ਬਿਲਕੁਲ ਸੌਫਟ ਸਟੱਫ ਹੈਗਾ, ਕੋਈ ਖਰਾਬ ਨਹੀਂ ਹੋਣਾ, ਕੁਛ ਨਹੀਂ ਹੋਣਾ ਹੈਗਾ। ਇਹਨੂੰ ਜਿੱਦਾਂ ਮਰਜ਼ੀ ਤੁਸੀਂ ਧੋਈ ਜਾਇਓ, ਜਿੱਦਾਂ ਮਰਜ਼ੀ ਪਾਈ ਜਾਇਓ, ਸੌਫਟ ਕਾਟਨ ਦਾ ਕੱਪੜਾ ਗਾ ਸਾਰਾ। ਅੱਜ ਵਾਲੇ ਜਿਹੜਾ ਸੂਟਾਂ ਦਾ ਰੇਟ ਰਹਿਣ ਵਾਲਾ ਗਾ ਉਹ 650 ਰੁਪਈਆ ਰਹਿਣ ਵਾਲਾ ਵਿਦ ਸ਼ਿਪਿੰਗ। ਅਗਲਾ ਕਲਰ ਵੀ ਆਪਣੇ ਕੋਲੇ ਬਹੁਤ ਪਿਆਰਾ ਜਿਹਾ ਆ ਗਿਆ। ਡਿਜ਼ਾਈਨਿੰਗ, ਬਾਕੀ ਡਿਜ਼ਾਈਨਿੰਗ ਹੈਗੀ ਨਾ ਸੂਟਾਂ ਦੀ, ਉਹ ਬਹੁਤ ਜ਼ਿਆਦਾ ਸੋਹਣੀ ਹੈਗੀ। ਆਹ ਵਾਲੀ ਨੈਕ ਤੇ ਪੱਟੀ ਮਿਲਣੀ ਹੈ, ਇਦਾਂ ਦਾ ਡਿਜ਼ਾਈਨ ਘੇਰੇ ਤੇ ਮਿਲਣਾਗਾ। ਵਿੱਚ ਜਿਹੜਾ ਆਹ ਬਣੇ ਹੋਏ ਨੇ ਫਲਾਰ, ਇੱਥੇ ਤੁਹਾਨੂੰ ਆਰੀ ਦਾ ਤੇ ਮਿਨਰ ਦਾ ਵਰਕ ਮਿਲਣਾਗਾ। ਆਹ ਲੱਗੀ ਹੋਈ ਹੈ ਇਹਦੇ ਨਾਲ ਪਲੇਨ ਬਾਟਮ, 2.5-2.5 ਮੀਟਰ ਦੀ ਕੱਟ ਮਿਲਣੀ ਆ, ਕੋਈ ਲੈਂਥ ਦੀ ਕੋਈ ਇਸ਼ੂ ਨਹੀਂ ਹੈਗਾ, ਜਿੱਦਾਂ ਮਰਜ਼ੀ ਤੁਸੀਂ ਬਣਾਇਓ। ਤੇ ਆਹ ਰੱਖਿਆ ਹੋਇਆ ਇਹਦੇ ਨਾਲ ਪ੍ਰਿੰਟਡ ਦੁਪੱਟਾ ਪਿਓਰ ਮਲਮਲ ਦਾ। ਇਹ ਚਾਰ ਇੱਕ ਡਿਜ਼ਾਈਨ 'ਚ ਆ ਗਿਆ ਆਪਣੇ ਕੋਲੇ ਕਲਰ। ਅਗਲੇ ਜਿਹੜੇ ਆ ਗਏ ਇਹਦਾ ਡਿਜ਼ਾਈਨ ਅਲੱਗ ਹੋਊਗਾ। ਮੋਰ ਪੰਖੀਆ ਕਲਰ ਆ ਗਿਆ ਇਹ ਵਾਲਾ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈਗੀ। ਦੋ ਸੂਟਾਂ ਤੇ ਇਹਦੀ ਸ਼ਿਪਿੰਗ ਫ੍ਰੀ ਰੱਖੀ ਜਾਊਗੀ। 1300 ਦੇ ਦੋ ਸੂਟ ਪੈਣਗੇ ਤੁਹਾਨੂੰ ਵਿਦ ਸ਼ਿਪਿੰਗ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਕਲਰ ਕੰਪਲੇਂਟ ਨਹੀਂ ਆਉਣੀ, ਜਿੱਦਾਂ ਮਰਜ਼ੀ ਧੋਈ ਜਾਏ ਪਾਈ ਜਾਏ, ਕਿਉਂਕਿ ਆਪਣੇ ਘਰੇ ਸੂਟ ਸਿਲਾਈ ਕੀਤੇ ਹੋਏ ਨੇ ਇਹਦੇ ਨਾਲ ਦੇ। ਆਹ ਰੱਖਿਆ ਹੋਇਆ ਇਹਦੇ ਨਾਲ ਪਲੇਨ ਬਾਟਮ ਤੇ ਆਹ ਆ ਗਿਆ ਪਿਓਰ ਮਲਮਲ ਦਾ ਦੁਪੱਟਾ। ਪਿਓਰ ਮਲਮਲ ਦਾ ਦੁਪੱਟਾ ਰਹਿਣ ਵਾਲਾ, ਦੁਪੱਟਾ ਪੂਰਾ ਖੁੱਲ੍ਹਾ ਡੁੱਲਾ ਮਿਲੂ, ਡਿਜ਼ਾਈਨਰ ਮਿਲੂਗਾ। ਅਗਲਾ ਜਿਹੜਾ ਇਹਦੇ ਵਿੱਚ ਕਲਰ ਆ ਗਿਆ ਉਹ ਬੋਟਲ ਗ੍ਰੀਨ ਆ ਗਿਆ। ਆਹ ਵਾਲਾ ਕਲਰ ਆ ਗਿਆ, ਦੇਖ ਸਕਦੇ ਹੋ ਤੁਸੀਂ। ਨੈਕਸਟ ਜਿਹੜਾ ਇਹਦੇ ਵਿੱਚ ਦੋ ਪੀਸ ਆ ਗਏ, ਉਹਦਾ ਡਿਜ਼ਾਈਨ ਕੁਛ ਹਟ ਕੇ ਹੈਗਾ। ਇਹ ਵੀ ਬੋਟਲ ਗ੍ਰੀਨ ਹੀ ਹੈਗਾ। ਡਿਜ਼ਾਈਨਿੰਗ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਆਂਗੇ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਆ ਗਈ।
ਬੈਕ ਫਰੰਟ ਸੇਮ ਆਊਗਾ। ਕੱਪੜਾ ਪੂਰਾ ਜਿਹੜਾ ਹੈਗਾ 100% ਕਾਟਨ ਆ, ਮਿਕਸ ਨਹੀਂ ਹੈਗੀ ਬਿਲਕੁਲ ਵੀ। ਜਿੱਦਾਂ ਮਰਜ਼ੀ ਤੁਸੀਂ ਟੈਨਸ਼ਨ ਫ੍ਰੀ ਆਰਡਰ ਕਰਕੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। 1300 ਦੇ ਦੋ ਪੀਸ ਪੈਣੇ ਨੇ ਤੁਹਾਨੂੰ ਵਿਦ ਸ਼ਿਪਿੰਗ। ਆਹ ਵਾਲੇ ਦਾ ਦੁਪੱਟਾ ਰਹਿਣ ਵਾਲਾ ਗਾ। ਇੱਕ ਇਹਦੇ ਵਿੱਚ ਆ ਗਿਆ ਆਪਣੇ ਕੋਲੇ ਕਾਫੀ ਕਲਰ। ਅੱਜ ਵਾਲੀ ਆਪਣੀ ਵੀਡੀਓ ਜਿਹੜੀ ਆਪਾਂ ਕਾਟਨ ਦੁਪੱਟੇ ਨਾਲ ਲਾਈ ਆ ਕਿ ਇਹਦੇ ਵਿੱਚ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਆਗਾ, ਤਿੰਨ ਤਰ੍ਹਾਂ ਦੇ ਆਪਾਂ ਡਿਜ਼ਾਈਨ ਲਾਤੇ ਨੇ ਇਹਦੇ ਵਿੱਚ। ਤੁਸੀਂ ਦਿੱਤੇ ਹੋਏ ਨੰਬਰ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਦੋ ਸੂਟਾਂ ਦੇ ਤੇ ਸ਼ਿਪਿੰਗ ਫ੍ਰੀ ਰਹੂਗੀ। ਦੋ ਸੂਟਾਂ ਦਾ ਜਿਹੜਾ ਰੇਟ ਆ ਤੁਹਾਨੂੰ 1300 ਰੁਪਈਆ ਪੈਣਾਗਾ। ਕਿਤੇ ਵੀ ਬੈਠੇ ਤੁਸੀਂ 1300 ਚ ਆਰਡਰ ਕਰਕੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।